ਇਸ ਤੋਂ ਕਿ ਕੀ ਨਾਮ ਹੈ ਉਹ ਰੱਡੀ ਬੀਤੀ ਰੱਦ ਕਰਦੇ ਪ੍ਰੋਫਾਈਲਿੰਗ ਵੀ ਕੀ ਇਹਨਾਂ ਚਾਹੁੰਦੇ ਆ ਕੀ ਮਾਮਲਾ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜੈਨਦਰ ਸਿੰਘ ਆ ਜੀ ਤੇ ਮੇਰੇ ਨਾਲ ਫਾਜ਼ਲ ਸਾਹਿਬ ਨੂੰ 16 ਜਨਵਰੀ 2025 ਨੂੰ ਕਾਲ ਆਈ ਸੀ ਕਿ ਕਹਿੰਦੇ ਸੀ ਕਿ ਮੈਂ ਗੈਂਗਸਟਰ ਹਰੀਕੇ ਲੰਡਾ ਬੋਲਦਾ ਮੈਂ ਉਹ 50 ਲੱਖ ਦੀ ਫਰੋਤੀ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੀ ਕਹਿੰਦੇ ਕਿ ਜੇ ਮਤਲਬ ਨਾ ਦਿੱਤੀ ਤੇ ਫਿਰ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਕੰਟੈਕਟ ਕੀਤਾ ਠੀਕ ਨਹੀਂ ਉਹਨਾਂ ਨੇ ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨੇ ਐਫ ਆਈ ਆਰ ਕੱਢਦੀ ਤੇ ਉਸ ਤੋਂ ਬਾਅਦ ਨਾਂ ਦੇ ਇਹਨਾਂ ਨੇ ਸਾਨੂੰ ਸਿਕਿਉਰਿਟੀ ਦਿੱਤੀ ਤੇ ਨਾਂ ਇਹਨਾਂ ਨੇ ਸਾਨੂੰ ਮਤਲਬ ਕੋਈ ਆਮ ਲਾਇਸੈਂਸ ਕੋਈ ਵੈਪਨ ਹਲੇ ਤੱਕ ਦਿੱਤਾ ਕੋਈ ਠੀਕ ਹੈ ਜੀ ਅਸੀਂ ਇਹਨਾਂ ਦੇ ਬਥੇਰੇ ਦਫਤਰਾਂ ਚੱਕਰ ਚੱਕਰਵਾ ਦੇ ਰਹੇ ਆ ਤੇ ਉਸ ਤੋਂ ਬਾਅਦ ਕੀ ਹੈ ਹੁਣ 40 ਦਿਨਾਂ ਨਾਲ ਲਾ ਲੋ ਲੰਘ ਗਏ ਆ ਤੇ ਹੁਣ ਕੱਲ ਰਾਤ ਦੀ ਗੱਲ ਰਾਤ 11 ਵਜੇ ਸਾਡੇ ਘਰ ਦੇ ਬਾਹਰ ਜਿਹੜੇ ਆ ਫਾਇਰ ਕਰ ਗਏ ਆ ਤਿੰਨ ਜਣੇ ਆਏ ਸੀ ਹੀ ਰੋਡਿਕਸ ਮੋਟਰਸਾਈਕਲ ਹੀ ਨੰਬਰ ਪਲੇਟ ਹੈਗੀ ਨਹੀਂ ਅੱਗੇ ਵੀ ਮਤਲਬ ਕਾਫੀ ਇਹ ਤੇ ਸ਼ਹਿਰ ਦੇ ਵਿੱਚ ਨੰਬਰ ਪਲੇਟਾਂ ਤੋਂ ਬਗੈਰ ਜਿਹੜੇ ਮੋਟਰਸਾਈਕਲ ਘੁੰਮਦੇ ਪਏ ਆ ਤੇ ਉਹ ਵੀ ਪੁਲਿਸ ਨੂੰ ਚਾਹੀਦਾ ਵੇਖੋ ਜੀ ਬਿਨਾ ਨੰਬਰਾਂ ਤੋਂ ਜਿਹੜੇ ਮੂੰਹ ਬੰਨ ਕੇ ਆਉਂਦੇ ਬੰਦੇ ਤੇ ਆਪੇ ਉਹਨਾਂ ਦਾ ਧਿਆਨ ਰੱਖਣ ਹੜਨ ਉਹਨਾਂ ਨੂੰ ਕਿ ਸਾਡੀ ਸੇਫਟੀ ਮਤਲਬ ਪਹਿਲੀ ਆ ਕਿ ਪੁਲਿਸ ਵਾਸਤੇ ਜ਼ਰੂਰੀ ਆ ਕਿ ਪਬਲਿਕ ਦੀ ਸੇਫਟੀ ਕਰਨਾ ਪੁਲਿਸ ਹੁੰਦੀ ਹੈ ਇਸੇ ਵਾਸਤੇ ਆ ਕ੍ਰਾਈਮ ਨੂੰ ਕੰਟਰੋਲ ਕਰਨਾ ਤੇ ਇਹਨਾਂ ਦਾ ਵੀ ਕਸੂਰ ਨਹੀਂ ਹੈਗਾ ਇਹ ਇਹ ਵੀ ਹੁਣ ਜੇ ਅਨਨਪਲॉयਮੈਂਟ ਕਈ ਕੁਝ ਕਰਕੇ ਇਹ ਜਿਹੜੇ ਇੱਧਰਲੇ ਪਾਸੇ ਹੋਏ ਆ ਮਿਸਗਾਈਡ ਹੋਏ ਆ ਇਨਾਂ ਨੂੰ ਹੀ ਸਗੋਂ ਸਮਝਾਉਣਾ ਚਾਹੀਦਾ ਮੋਟੀਵੇਟ ਕਰਨਾ ਚਾਹੀਦਾ ਕਿ ਇਦਾਂ ਦੇ ਕੰਮ ਗਲਤ ਹੈਗੇ ਆ ਕਿ ਇਹਦੇ ਨਾਲ ਨੁਕਸਾਨ ਹੀ ਪਹੁੰਚਦਾ ਸ਼ੋਰਟ ਮਤਲਬ ਇਹ ਚਾਹੁੰਦੇ ਕਿ ਛੋਟੇ ਸ਼ੋਰਟਕਟ ਦੇ ਵਿੱਚ ਅਸੀਂ ਪੈਸੇ ਕਮਾ ਲਈਏ ਜ਼ਿਆਦੇ ਸਰ ਜੀ ਜੋ ਫਾਇਰਿੰਗ ਹੋਈ ਕਿੰਨੀ ਫਾਇਰ ਹੋਈ ਔਰ ਕੈਮਰੇ ਵਿੱਚ ਕਹਿ ਤੋ ਇਹ ਕਿਥੋਂ ਦੀ ਕੈਮਰੇ ਹੈ ਹਾਂਜੀ ਇਹ ਸਾਡੇ ਘਰ ਦੇ ਕੈਮਰੇ ਆ ਜੀ ਉੱਥੇ ਕੈਮਰੇ ਹੋਏ ਆ ਇੱਕ ਫਾਇਰ ਹੋਇਆ ਵਾ ਤੇ ਦੂਸਰਾ ਫਾਇਰ ਸ਼ੋਰਟ ਕਰਨ ਲੱਗਾ ਵਾ ਉਹ ਦੇਖੋ ਮਿਸ ਹੋ ਗਿਆ ਵਾ ਤੇ ਲੱਗੇ ਕਿਤੇ ਸਾਡੇ ਗਵਾਨੀਆਂ ਨੇ ਜਿਵੇਂ ਉਹਨਾਂ ਨੂੰ ਪਤਾ ਲੱਗ ਗਿਆ ਉਹ ਰੋਲਾ ਪੈਣ ਲੱਗ ਪਿਆ ਵਾ ਤੇ ਉਹਦੇ ਚੱਕਰ ਚ ਫਿਰ ਮਿੰਟੋ ਮਿੰਟ ਆਪਣਾ ਮੋਟਰਸਾਈਕਲ ਭਜਾ ਕੇ ਲੱਗੇ ਕੀ ਫਰਮ ਨਾਮਾ ਕਿਥੇ ਧੜੀ ਫਰਮ ਆਪਣੇ ਹੀ ਖਾਲਸਾ ਸਟੋਰਸ ਫਰਮ ਆ ਤੇ ਆਪਣੀ ਇਥੇ ਤਰਨਤਨ 메ਨ ਸਿਟੀ ਦੇ ਵਿੱਚ ਰੋਈਵਾਲ ਪੁਲ ਦੇ ਲੱਗ ਆਪ ਆਪਣੇ ਬੈਕ ਸਾਈਡ ਹੀ ਹੈਗੀ ਹੈ ਹਾਂਜੀ ਹਾਂਜੀ ਇਹਦੇ ਬੈਕ ਸਾਈਡ ਹੀ ਰੈਸ਼ ਆ ਆਪਣੇ ਡਾਇਰੈਕਟਰ ਸੋਲ ਜਿਹੜੇ ਮੌਜੂਦਾ ਐਮ ਐਲ اے ਆ ਉਹਨਾਂ ਦਫਤਰ ਦੇ ਨਾਲ ਹੀ ਆਪਣੀ ਰੈਸ਼ ਈਵਨ ਕਰਦੇ ਜੀ ਫਿਰ ਉਸ ਸਰਕਾਰ ਨੂੰ ਪੁਲਿਸ ਨੂੰ ਮੰਗ ਕਰਦੇ ਆ ਜੀ ਪੁਲਿਸ ਸਾਡੀ ਸੇਫਟੀ ਕਰੇ ਕਾਰਵਾਈ ਕਰੇ ਇਹ ਸਾਨੂੰ ਕੱਲਿਆਂ ਨੂੰ ਨਹੀਂ ਆ ਮਤਲਬ ਸ਼ਹਿਰ ਦੇ ਵਿੱਚ ਬਹੁਤ ਸਾਰਿਆਂ ਨੂੰ ਹੈਗੇ ਜਿਹੜੇ ਹਲੇ ਡਰਦੇ ਹੁੰਦੇ ਨਹੀਂ ਪਏ ਸਾਹਮਣੇ ਨਹੀਂ ਆਉਂਦੇ ਪਏ ਉਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਮਤਲਬ ਜਿਹੜਾ ਹੈ ਸਾਰਿਆਂ ਦੀ ਸੇਫਟੀ ਪੁਲਿਸ ਕਰੇ ਤੇ ਇਹ ਇਤਨਾ ਦੇ ਬਹੁਤ ਮਤਲਬ ਜੰਗਲ ਰਾਜ ਬਣ ਗਿਆ ਹੋਇਆ ਇੱਥੇ ਪੰਜਾਬ ਦੇ ਵਿੱਚ ਮੈਂ ਜਿਹੜਾ ਸਾਫ਼ ਕਹਿੰਦਾ ਭਗਵਾਨ ਜਮਾਨ ਸਰਕਾਰ ਜਿਹੜੀ ਆ ਇਹ ਤੇ ਲੋਕੀ ਇਹੋ ਕਹਿਣ ਲੱਗੇ ਫੇਲ ਸਰਕਾਰ ਹੋ ਗਈ ਦੀ ਫਰੋਤੀ ਕਿੰਨੀ ਮਾਉਂਟ ਸੀ ਮੰਗੀ ਜੀ ਤੁਹਾਡੇ ਕੋਲ 50 ਲੱਖ ਜੀ ਅਹੀਂ ਹੁਣ ਕਿੱਥੋਂ ਦਈਏ ਅਹੀਂ ਦੇ ਪਹਿਲਾਂ ਤੇ ਸਾਡਾ ਸਟੋਰ ਸੜ ਗਿਆ ਸਾਰਾ ਮਤਲਬ ਸਟੋਰ ਸੜ ਗਿਆ ਅੱਗ ਲੱਗੀ ਸਾਡਾ ਕਰੋੜਾ ਰੁਪਏ ਦਾ ਨੁਕਸਾਨ ਹੋ ਗਿਆ ਠੀਕ ਨਾ ਉਹਦੀ ਹਲੇ ਪਰਭਾਈ ਹੋਈ ਹੈ ਉਧਰ ਇੰਸ਼ੋਰੈਂਸ ਵਾਲੇ ਵੀ ਚੰਗੀ ਤਰ੍ਹਾਂ ਜਿਹੜੀ ਉਹ ਪੇਮੈਂਟ ਨਹੀਂ ਦਿੱਤੀ ਉਹਨਾਂ ਨੇ ਉਹ ਵੀ ਥੋੜੀ ਬਹੁਤੀ ਰਹਿੰਦੀ ਹੈ ਉਹ ਵੀ ਕੇਸ ਚੱਲਦਾ ਅਹੀਂ ਹੁਣ ਜਿਹੜੇ ਪੈਸੇ ਲੱਗੇ ਆ ਸਾਡਾ ਇੰਨਾ ਕਰੋੜਾਂ ਦਾ ਨੁਕਸਾਨ ਹੋਇਆ ਵਾ ਉਹਦੀ ਹਲੇ ਤੇ ਪਰਭਾਈ ਨਹੀਂ ਹੋਈ ਅਹੀਂ ਇਹਨਾਂ ਨੂੰ ਕਿੱਥੋਂ ਦੇ ਦਈਏ ਪੈਸੇ ਸਾਡੇ ਕੋਲ ਪੈਸੇ ਹੈਗੇ ਨਹੀਂ ਇਸ ਟਾਈਮ